ਅੱਜ 111 ਕਿਸਾਨਾਂ ਨੇ ਖਨੌਰੀ ਸਰਹੱਦ ਦੇ ਵਿਖੇ ਕਿਸਾਨ ਆਗੂ ਜਗਜੀਤ ਸਿੰਘ ਢਲੇਵਾਲ ਦੇ ਨਾਲ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ। ਉਹ ਵੀ ਅੱਜ ਜਗਜੀਤ ਸਿੰਘ ਢਲੇਵਾਲ ਦੇ ਨਾਲ ਮਰਨ ਵਰਤ ਤੇ ਬੈਠੇ ਨੇ। ਇਹਨਾਂ ਵਿੱਚੋਂ ਇੱਕ-ਇੱਕ ਕਿਸਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਨੂੰ ਅੱਜ ਮਿੰਦਗੀ ਦੇ ਦੁਆਰਾ ਪਿਆ ਜਿਸ ਕਾਰਨ ਉਹ ਭੁੱਖ ਹੜਤਾਲ ਦੇ ਬੈਠਣ ਦੀ ਹਾਲਤ ਵਿੱਚ ਨਹੀਂ ਹੈ। ਡਾਕਟਰ ਸਿਵਾਮਾਨ ਦੀ ਮੈਡੀਕਲ ਟੀਮ ਨੇ ਮੌਕੇ ਤੇ ਪਹੁੰਚ ਕੇ ਕਿਸਾਨ ਆਗੂ ਨੂੰ ਡਾਕਟਰੀ ਸਹਾਇਤਾ ਦੇਣੀ ਸ਼ੁਰੂ ਕਰ ਦਿੱਤੀ। ਨੇ ਵੀਰੇ ਕੋ ਨਹੀਂ ਦੰਦਰ ਕੋ ਨਹੀਂ ਮੂੰਹ ਖੁੱਲਦਾ ਪਿਆ ਬਸ ਦੰਦਲੀ ਸੀ ਹੁਣ ਖੁੱਲਿਆ ਵੀਰੇ ਮਾਦ ਮਾਦ ਪੰਜਾ ਨਾ ਪਾਣੀ ਨਹੀਂ ਪਾ ਪਾਪਾ ਜੀ ਕਰਾਉਂਦੇ ਥੋੜਾ ਗਲਾਸ ਦੇ ਆ ਬਣਾ ਕੋਈ ਕੋਰਟ ਕਰਦਾ ਬੰਦਾ ਦੌਰ ਕਰ ਲਿਆ ਇੰਨਾ ਲਾੜੀ ਚਲੋ ਵਰਮਾ ਬਣੀ ਕਰਮ ਚਾਹੀਦਾ ਰਿਸ਼ਤੇਦਾਰ ਦੇ ਬੱਚੇ ਨੂੰ ਕਰਮਿਆਂ ਕਰਮਿਆਂ ਕੋਈ ਕੋਰਟ ਨਹੀਂ ਕਰ ਉਹ ਗਲਾਪਾ ਓਏ ਇਧਰ ਦੇਖ ਮੇਰੇ ਵੱਲ ਦੇਖ ਹਰਦਾ ਦੇਰੇ ਸਾਥੀ ਕੀ ਹੋਇਆ ਵਾ ਵਾ ਮਸਲਦੇ ਆਂ ਦੋ ਰਾਜ ਕੀ ਰੱਖੀ ਲੱਗਦਾ ਹੈ ਬਰਾਹ ਦੇਖ ਰਿਹਾ ਵਾ ਵਾ ਬਸ ਬਸ ਬਣ ਗਈ ਕੋਈ ਨਾ ਸਹੀ ਸਹੀ ਆ ਬਈ ਬੀਪੀ ਵੀ ਠੀਕ ਹੈ ਬੀਬੀ ਕੋਲ ਆਈ ਮਹੀਨੇ ਕਰਮ ਕਰ ਨੂੰ ਕਰਮ ਮਰੀਆ ਬਈ ਹੱਥਾਂ ਦੀਆਂ ਗਰਮ ਕਰ ਦਿਓ ਜੀ ਹੱਥ ਹੱਥ ਲੱਤਾਂ ਸਿੱਧੀਆਂ ਰੱਖੋ ਹੱਥ ਸਿੱਧਾ ਰੱਖਦੇ ਬਈ ਸੰਦੇ ਥੱਲੇ ਕਰ ਲਾ ਸਿੱਧਾ ਥੋਟ ਪਾਸ ਸਿੱਧਾ ਰੱਖਿਆ ਆਹ ਇੱਕ ਰੱਖ ਲਾ ਨਾ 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 ਹਿੱਲੀ ਨਾ ਹਿੱਲੀ ਨਾ ਕੋਈ ਮਾਲ ਮਾਲ ਦੇ ਤਾਲੀ ਨਾ ਮਾਲ ਨਾਮ ਕੀ ਹੈ ਹਾਂ ਨਾਮ ਕੀ ਨਾਮ ਲਾ ਦੇ ਨਾਮ ਆਉਂਦਾ ਹਾਂ ਸਰ ਕੀ ਹੋਇਆ ਸੀ ਖਨੋਰੀ ਬਾਰਡਰ ਦੇ ਇੱਕ ਕਿਸਾਨ ਜਿਹੜਾ ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ ਬੀਪੀ 슈ਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਤੇ ਹੋਰ weight ਚੈੱਕਅਪ ਕਰਦੇ ਪਏ ਸੀ vital checkup ਹੁੰਦੇ ਪਏ ਸੀ ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਾਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਾਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪਏ ਗਿਰ ਗਏ ਜਿਹਨੂੰ ਮਰਗੀ ਦਾ ਦੌਰਾ ਕਹਿੰਦੇ ਆ ਉਹ ਹੋਇਆ ਫਿਰ ਇਹਨਾਂ ਦੇ ਫੋਟੋ ਰੇਸ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਖਾਣੀ ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੋਟਰੇਜ ਕੀਤਾ ਗਿਆ ਫੋਟਰੇਜ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜੀ ਦੱਬੀ ਗਈ ਔਰ ਦੰਦ ਘੜਿਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝਾਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱਲਦੀ ਹੋਵੇ ਔਰ ਉਹ ਅਚਨ ਤੇ ਬੈਠ ਜਾਣ ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿਣੀਆਂ ਚੀਜ਼ਾਂ ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਿਨ ਚੱਲਦੀ ਹੈ ਤੇ ਬੀਪੀ ਦੀ ਬਹੁਤਿਆਂ ਦੀ 슈ਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਿਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਹੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨ 'ਚ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਖਤਰਨਾਕ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਿਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਐ ਇਹ ਚੀਜ਼ ਬੜੀ ਖਤਰਨਾਕ ਆ